ਜੇ ਸੱਤਾ ਪ੍ਰਾਪਤੀ ਲਈ ਹੁੰਦਾ ਹੈ ਤੇ ਉਹਦੀ ਕੋਈ ਕੀਮਤ ਨਹੀਂ ਹੈ, ਉਹਦਾ ਕੋਈ ਮੁੱਲ ਨਹੀਂ ਹੈ, ਉਹ ਬੇਵਜ੍ਹਾ ਤੇ ਗਾਜ਼ਬ ਗੈਰ ਵਾਜਬ ਹੈ। ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਸਰਦਾਰ Sukhbir Singh Badal ਪ੍ਰਧਾਨ ਹੈ, ਘੱਟੋ ਘੱਟ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਹੈ ਹੈ ਇਸ ਪਾਰਟੀ ਦਾ ਮੁਖੀ, ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਹਾਂ, ਜੇ ਸਰਦਾਰ Sukhbir Singh Badal ਪ੍ਰਧਾਨਗੀ ਤੋਂ ਪਿੱਛੇ ਹਟਦੇ ਆ, ਫਿਰ ਅਸੀਂ ਕੋਈ ਮਤਲਬ ਜਿਹੜਾ ਸਵਾਗਤ ਵੀ ਕਰਾਂਗੇ ਤੇ ਯਤਨ ਵੀ ਕਰਾਂਗੇ।
ਦੇ ਰਾਹੀਂ ਇਹ ਗੱਲ ਕੀਤੀ ਆ। ਅੱਜ ਮੈਨੂੰ ਪਤਾ ਲੱਗਿਆ that a lot of leaders have welcomed it. ਮੈਂ ਆਪ ਤਾਂ ਨਹੀਂ ਵੇਖੀ, ਬਟ ਮੈਨੂੰ ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ
ਸਾਰੇ ਲੀਡਰਾਂ ਵੱਲੋਂ ਹੀ welcome ਆਇਆ ਜੀ।
ਹਾਂਜੀ ਹਾਂਜੀ ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ। ਮੈਂ ਨੰਗੇ ਪੈਰੀ ਜਾਊਂਗਾ ਜੀ, ਹੋਰ ਦੱਸੋ, ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਵਾਸਤੇ ਜਿੱਥੇ ਕਹੂੰ।
ਕਹਿੰਦੇ ਸਿਆਸਤ 'ਚ ਨਾ ਤਾਂ ਸੱਚੀ ਦੁਸ਼ਮਣੀ ਹੈ ਤੇ ਨਾ ਹੀ ਸੱਚੀ ਦੋਸਤੀ ਹੁੰਦੀ ਹੈ। ਕਦੋਂ ਕੌਣ ਮੁੱਖ ਫੇਰ ਜਾਵੇ, ਕਦੋਂ ਕੌਣ ਬਦਲ ਜਾਵੇ, ਇਸ ਦਾ ਕਿਆਸ ਸਕਿਆਂ ਨੂੰ ਨਹੀਂ ਪਤਾ ਹੁੰਦਾ, ਪਰਿਵਾਰ ਤੱਕ ਨੂੰ ਨਹੀਂ ਪਤਾ ਹੁੰਦਾ। ਔਰ ਹੁਣ ਮੁੜ ਤੋਂ ਅਕਾਲੀ ਤੇ ਬਾਗੀ ਅਕਾਲੀਆਂ ਦੇ ਇਕੱਠੇ ਹੋਣ ਦੀਆਂ ਜਦੋਂ ਕਨਸੂਹਾਂ ਮਿਲ ਰਹੀਆਂ ਨੇ ਤਾਂ ਉਹਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਬਿਆਨ ਨੇ। ਕੁਝ ਕੁ ਤਾਂ ਬਾਗੀ ਚੋਂ ਰਾਜ਼ੀ ਹੁੰਦੇ ਨਜ਼ਰ ਆ ਰਹੇ ਹੈ, ਪਰ ਪ੍ਰਧਾਨ ਕਹਿੰਦੇ ਆ ਕਿ ਜਦੋਂ ਤੱਕ ਸੁਖਬੀਰ ਬਾਦਲ ਅੜੇ ਹੋਏ ਆ ਉਦੋਂ ਤੱਕ ਅਸੀਂ ਕਿਸੇ ਵੀ ਹਾਲਤ ਤੇ ਸਮਝੌਤਾ ਨਹੀਂ ਕਰਾਂਗੇ। ਅਸੀਂ ਸਿਧਾਂਤ ਦੀ ਰਾਜਨੀਤੀ ਕਰਨ ਆਏ ਆ, ਸੱਤਾ ਪ੍ਰਾਪਤੀ ਦੀ ਨਹੀਂ ਕਰਨ ਆਏ। ਕੀ ਇਹ ਅਕਾਲੀ ਜਾਂ ਪੁਨਰ ਸੁਰਜੀਤ ਜਿਹੜਾ ਅਕਾਲੀ ਧੜਾ ਹੈ ਮੁੜ ਤੋਂ ਇਕੱਠੇ ਹੋ ਜਾਣਗੇ ਔਰ ਇਹ ਇਕੱਠੇ ਹੀ ਜਿਹੜਾ ਹੈ ਦੋ ਹਜ਼ਾਰ ਸਤਾਈ ਦੀ ਚੋਣ ਲੜਨਗੇ, ਜਾਂ ਸਿਰਫ ਤੇ ਸਿਰਫ ਇਹ ਇੱਕ ਆਪਣੀ ਲਕੀਰ ਵੱਡੀ ਕਰਨ ਦੀ ਸਿਆਸਤ ਵੱਲ ਬਿਕਰਮ ਮਜੀਠੀਆ ਵੱਧ ਰਹੇ ਆ, ਜਿਨ੍ਹਾਂ ਦੇ ਵੱਲੋਂ ਬਾਹਰ ਆ ਕੇ ਇੱਕ ਸੁਨੇਹਾ ਦਿੱਤਾ ਗਿਆ ਕਿ ਮੈਂ ਸਾਰਿਆਂ ਨੂੰ ਇਕੱਠੇ ਕਰਾਂਗਾ ਤੇ ਉਹ ਪਾਰਟੀ 'ਚ ਆਪਣਾ ਕੱਦ ਵਧਾਉਣਾ ਚਾਹੁੰਦੇ ਆ। ਆਖਿਰ ਜਾਪ ਕੀ ਰਿਹਾ, ਲੱਗਦਾ ਕੀ ਹੈ? ਤੁਹਾਡੇ ਵਿਚਾਰ, ਤੁਹਾਡੇ ਸੁਝਾਅ, ਤੁਹਾਡੇ ਗੱਲਾਂ ਜਿਹੜੀਆਂ ਨੇ ਉਹ ਜ਼ਰੂਰੀ ਨੇ, ਇਸ ਕਰਕੇ ਤੁਹਾਡੇ ਫੋਨ ਕਾਲਸ ਦੀ ਉਡੀਕ ਹੈ। ਪਰ ਇੱਕ ਰਿਪੋਰਟ ਤੇ ਨਜ਼ਰ ਮਾਰਾਂਗੇ।
Shiromani Akali Dal ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਸ਼ੁਰੂ ਕਰ ਦਿੱਤੀਆਂ ਨੇ। ਸੱਤ ਮਹੀਨੇ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਬਾਹਰ ਆਏ ਬਿਕਰਮ ਮਜੀਠੀਆ ਨੇ Akali Dal ਨੂੰ ਮਜ਼ਬੂਤ ਅਤੇ ਇਕਜੁੱਟ ਕਰਨ ਦਾ ਐਲਾਨ ਕਰ ਦਿੱਤਾ ਹੈ। ਬਿਕਰਮ ਸਿੰਘ ਮਜੀਠੀਆ ਰੁੱਸੇ ਅਕਾਲੀ ਲੀਡਰਾਂ ਨੂੰ ਵਾਪਸ ਲਿਆਉਣ ਵਿੱਚ ਯਤਨ ਕਰਨਗੇ।
ਬਟ ਮੈਂ ਸਭ ਨੂੰ ਇਕੱਠੇ ਕਰੂੰਗਾ ਔਰ ਮੈਂ ਤਾਂ ਚਾਹੂੰਗਾ ਸਾਰਾ Akali Dal ਸਾਨੂੰ ਸਭ ਨੂੰ ਇਕੱਠੇ ਹੋ ਕੇ।
Akali Dal ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਮਜੀਠੀਆ ਦੇ ਬਿਆਨ ਦਾ ਸਵਾਗਤ ਵੀ ਕੀਤਾ ਹੈ।
ਬਿਕਰਮ ਸਿੰਘ ਮਜੀਠੀਆ ਦੇ ਬਿਆਨ ਦਾ ਅਸੀਂ ਸਵਾਗਤ ਕਰਦੇ ਹਾਂ, ਵਧੀਆ ਬਿਆਨ ਹੈ।
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ, ਸਮਝੌਤੇ ਸਿਧਾਂਤਾਂ ਦੇ ਆਧਾਰ ਤੇ ਹੁੰਦੇ ਨੇ।
ਪਰ ਇੱਕ ਗੱਲ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਸਮਝੌਤਾ ਜਿਹੜਾ ਹੈ ਜੇ ਸੱਤਾ ਪ੍ਰਾਪਤੀ ਲਈ ਹੁੰਦਾ ਹੈ ਤੇ ਉਹਦੀ ਕੋਈ ਕੀਮਤ ਨਹੀਂ ਹੈ, ਉਹਦਾ ਕੋਈ ਮੁੱਲ ਨਹੀਂ ਹੈ, ਉਹ ਬੇਵਜ੍ਹਾ ਤੇ ਗੈਰ ਵਾਜਬ ਹੈ। ਉਹ ਸਿਧਾਂਤੇ ਹੁੰਦੇ ਆ, ਸਮਝੌਤੇ ਹੁੰਦੇ ਆ ਸਿਧਾਂਤਾਂ ਦੇ ਆਧਾਰ ਤੇ, ਫਲਸਫੇ ਦੇ ਆਧਾਰ ਦੇ ਉੱਤੇ, ਤੇ ਜਿਹੜੇ ਸਮਝੌਤੇ ਸਿਧਾਂਤਾਂ ਦੇ ਫਲਸਫੇ ਦੇ ਆਧਾਰ ਤੇ ਹੁੰਦੇ ਆ ਉਹ ਟਿਕ ਟਿਕ ਵੀ ਜਾਂਦੇ ਆ ਜੀ।
ਜਿੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਮਜੀਠੀਆ ਦੇ ਬਿਆਨ ਦਾ ਸਵਾਗਤ ਕੀਤਾ ਹੈ, ਉੱਥੇ ਹੀ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣ ਦੀ ਵੀ ਮੰਗ ਕੀਤੀ ਹੈ।
ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, ਘੱਟੋ ਘੱਟ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਹੈ ਹੈ ਇਸ ਪਾਰਟੀ ਦਾ ਮੁਖੀ, ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਹਾਂ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਿੱਛੇ ਹਟਦੇ ਆ ਫਿਰ ਅਸੀਂ ਕੋਈ ਮਤਲਬ ਜਿਹੜਾ ਸਵਾਗਤ ਵੀ ਕਰਾਂਗੇ ਤੇ ਯਤਨ ਵੀ ਕਰਾਂਗੇ।
ਮਜੀਠੀਆ ਨੇ ਕਿਹਾ ਕਿ ਬਹੁਤ ਸਾਰੇ ਲੀਡਰਾਂ ਨੇ ਉਹਨਾਂ ਦੀ ਅਪੀਲ ਦਾ ਸਵਾਗਤ ਕੀਤਾ ਤੇ ਜੇ ਲੋੜ ਪਈ ਤਾਂ ਉਹ ਨੰਗੇ ਪੈਰੀ ਲੀਡਰਾਂ ਤੱਕ ਵੀ ਜਾਣਗੇ।
ਅੱਜ ਮੈਨੂੰ ਪਤਾ ਲੱਗਿਆ that a lot of leaders have welcomed it. ਮੈਂ ਆਪ ਤਾਂ ਨਹੀਂ ਵੇਖੀ, ਬਟ ਮੈਨੂੰ ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ
ਸਾਰੇ ਲੀਡਰਾਂ ਵੱਲੋਂ ਹੀ welcome ਆਇਆ ਜੀ।
ਹਾਂਜੀ ਹਾਂਜੀ, ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ ਆ। ਮੈਂ ਨੰਗੇ ਪੈਰੀ ਜਾਊਂਗਾ ਜੀ, ਹੋਰ ਦੱਸੋ, ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਵਾਸਤੇ ਜਿੱਥੇ ਕਹੂੰਗਾ।
ਬਿਊਰੋ ਰਿਪੋਰਟ, Rozana Spokesman T V.
ਜੇਕਰ ਸੁਖਬੀਰ ਬਾਦਲ ਅਸਤੀਫਾ ਦੇਣ ਤੇ ਅਸੀਂ ਕਹਿੰਦੇ ਇਕੱਠੇ ਹੋ ਸਕਦੇ ਹਾਂ। ਕੀ ਸੁਖਬੀਰ ਬਾਦਲ ਇਸ ਗੱਲ ਦੇ ਉੱਤੇ ਰਾਜ਼ੀ ਹੋਣਗੇ ਕਿ ਵਾਕਿਆ ਹੀ ਉਹ ਅਕਾਲੀਆਂ ਨੂੰ ਇਕੱਠੇ ਕਰਨ ਦੇ ਲਈ ਜਿਹੜਾ ਯਤਨ ਬਿਕਰਮ ਮਜੀਠੀਆ ਵੱਲੋਂ ਕੀਤਾ ਜਾ ਰਿਹਾ ਹੈ, ਪਾਰਟੀ ਨੂੰ ਬਚਾਉਣ ਦੇ ਲਈ, ਪਾਰਟੀ ਦੇ ਅੰਦਰ ਵਿਰੋਧ ਖਤਮ ਕਰਨ ਦੇ ਲਈ, ਸਾਰੇ ਮਨਮੁਟਾਵ ਦੂਰ ਕਰਕੇ ਪਾਰਟੀ ਨੂੰ ਸਟਰੋਂਗ ਪੋਜੀਸ਼ਨ 'ਚ ਲਿਆਉਣ ਦੇ ਲਈ, ਕੀ ਸੁਖਬੀਰ ਬਾਦਲ ਇਹ ਸੈਕਰੀਫਾਈਸ ਕਰਨਗੇ? ਕੀ ਸੁਖਬੀਰ ਬਾਦਲ ਨੂੰ ਵਾਕਿਆ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ ਪੰਜਾਬ ਦੀ ਇੱਕਮਾਤਰ ਖੇਤਰੀ ਉਸ ਸਿਆਸੀ ਜਮਾਤ ਲਈ ਜਿਹੜੀ ਕਿ ਆਪਣੇ ਆਪ ਨੂੰ ਦਾਅਵਾ ਇਹ ਕਰਦੀ ਰਹੀ ਹੈ ਕਿ ਅਸੀਂ ਪੰਜਾਬ ਦੇ ਹੱਕਾਂ ਦੀ ਬਾਤ ਪਾਈ ਹੈ? ਪਰ ਕੁਝ ਲੀਡਰ ਅਜਿਹੇ ਸੀ, ਤਵਾਰੀਖ ਇਸ ਗੱਲ ਦੀ ਜਾਮਨ ਹੈ ਕਿ ਅਜਿਹੇ ਲੀਡਰ ਸੀ ਜਿਨ੍ਹਾਂ ਨੇ ਕਦੇ ਵੀ ਸਿਧਾਂਤ ਦੇ ਨਾਲ ਸਮਝੌਤਾ ਨਹੀਂ ਕੀਤਾ, ਜਿਨ੍ਹਾਂ ਨੇ ਪੰਜਾਬ ਨਾਲ ਸਮਝੌਤਾ ਨਹੀਂ ਕੀਤਾ। ਹਾਂ, ਉਹ ਆਪਣੇ ਪਰਿਵਾਰਾਂ ਨਾਲ ਸਮਝੌਤੇ ਕਰ ਗਏ, ਆਪਣੇ ਆਰਥਿਕਤਾ ਨਾਲ ਸਮਝੌਤੇ ਕਰ ਗਏ, ਪਰ ਉਹਨਾਂ ਨੇ ਪੰਜਾਬ ਤੇ ਪਾਰਟੀ ਨਾਲ ਸਮਝੌਤੇ ਨਹੀਂ ਕੀਤੇ। ਕੀ ਉਹੀ ਸਮਾਂ ਇੱਕ ਵਾਰੀ ਆਪਣੇ ਆਪ ਨੂੰ ਦੁਹਰਾਉਣਾ ਚਾਹੁੰਦਾ ਕਿ ਇੱਕ ਵਾਰੀ ਫਿਰ ਤੋਂ ਸ਼੍ਰੋਮਣੀ Akali Dal ਨਵਾਂ ਤੇ ਨਰੋਆ ਬਣਨਾ ਚਾਹੁੰਦਾ ਹੈ? ਇਸੇ ਕਰਕੇ ਕਿਹਾ ਜਾ ਰਿਹਾ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕਿ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਸ ਤੋਂ ਬਾਅਦ ਸਾਰੇ ਇਸ ਬਾਰੇ ਸੋਚ ਵਿਚਾਰ ਕਰ ਸਕਦੇ ਤੇ ਇਕੱਠੇ ਹੋ ਸਕਦੇ ਆ। ਕੀ ਇਕੱਠੇ ਹੋਣਾ ਚਾਹੀਦਾ ਹੈ? ਕੀ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ ਹੈ? ਇਹਦੇ ਉੱਤੇ ਤੁਹਾਡੀ ਰਾਏ ਜਾਣਨੀ ਜ਼ਰੂਰੀ ਹੈ। ਪਰ ਨਾਲ ਹੀ ਇਹ ਗੱਲ ਹੈ ਕਿ ਇਹ ਗੱਲ ਜਿਹੜੇ ਜੇਲ੍ਹ ਤੋਂ ਬਾਹਰ ਲੀਡਰ ਸੀਗੇ ਉਹਨਾਂ ਦੇ ਵੱਲੋਂ ਜਦੋਂ ਲਗਾਤਾਰ ਆਪਣੀ ਸਿਆਸਤ ਦੀ ਸਰਗਰਮੀ ਵਧਾਈ ਜਾ ਰਹੀ ਸੀ, ਅਜਿਹੀ ਪਹਿਲ ਕਦਮੀ ਕਿਉਂ ਨਹੀਂ ਕੀਤੀ ਗਈ? ਇੱਕ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਰਹੇ। ਸਵਾਗਤ ਹੈ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੁਨੀਲ ਹੈ ਜੀ, ਬਠਿੰਡਾ ਤੋਂ ਬੋਲ ਰਿਹਾ ਜੀ।
ਜੀ
ਮੈਂ ਇਹ ਕਹਿਣਾ ਚਾਹੂੰਗਾ, Akali Dal ਦੀ ਗੱਲ ਕਰ ਲਈਏ, ਜਿਵੇਂ ਬਿਕਰਮ ਸਿੰਘ ਮਜੀਠੀਆ ਨੇ ਅਪੀਲ ਕੀਤੀ ਹੈ ਕਿ ਮੈਂ ਨੰਗੇ ਪੈਰ ਜਾਊਂਗਾ, ਸਾਰੇ ਰੁੱਸੇ ਮਨਾਊਂਗਾ। ਹਾਲਾਂਕਿ ਹਰਪ੍ਰੀਤ ਸਿੰਘ ਨੇ ਕਿਹਾ ਸੁਖਬੀਰ ਬਾਦਲ ਪ੍ਰਧਾਨਗੀ ਛੱਡ ਦੇ ਤਾਂ ਇਕੱਠੇ ਹੋ ਜਾਣਗੇ, ਤਾਂ ਮੈਨੂੰ ਲੱਗਦਾ ਇਹ ਕਰਨਾ ਹੀ ਪੈਣਾ ਕੌੜਾ ਘੁੱਟ Akali Dal ਨੂੰ ਸਟੈਂਡ ਕਰਨਾ। ਸੁਖਬੀਰ ਬਾਦਲ ਜੇਕਰ ਭਰ ਲੈਂਦੇ ਆ, ਉਸ ਤੋਂ ਬਾਅਦ ਸਰਬਸੰਮਤੀ ਕਰ ਲੈਣੀ ਹੈ ਜੋ ਵੀ ਪਾਰਟੀ ਦਾ ਆਪਣਾ ਏਜੰਡਾ ਹੁੰਦਾ। ਪਰ ਜੇ ਹੱਠ ਕਰਕੇ ਬੈਠੇ ਰਹਿਣਗੇ, ਜਿਸ ਤਰੀਕੇ ਨਾਲ ਪਹਿਲਾਂ ਇਹ ਅੜੀ ਜਿਹਨੂੰ ਕਹਿ ਲਈਏ ਆਪਾਂ ਪ੍ਰਧਾਨਗੀ ਦੀ ਅੜੀ ਦੇ ਚੱਕਰ ਦੇ ਵਿੱਚ ਸਾਰਾ ਪੰਜਾਬ ਦਾ Akali Dal ਦਾ leadership ਪਾਟ ਗਈ ਹੈ, ਤਾਂ ਇਹ ਨੁਕਸਾਨ ਹੋਊਗਾ Akali Dal ਨੂੰ, ਕਿਉਂਕਿ ਜੇ ਹੁਣ ਇਹ ਇਕੱਠੇ ਨਾ ਹੋਏ ਤਾਂ ਫਿਰ ਅਗਲਾ ਇਲੈਕਸ਼ਨ ਜਿਹੜਾ ਸੁਖਬੀਰ ਸਿੰਘ ਬਾਦਲ ਵਾਸਤੇ ਜਿੱਤਣਾ ਬਹੁਤ ਔਖਾ ਹੋ ਜਾਣਾ, ਕਿਉਂਕਿ ਨਾ ਇਕੱਲਾ Akali Dal ਸਟੈਂਡ ਹੋ ਸਕਦਾ, ਨਾ ਇਕੱਲਾ ਬੀਜੇਪੀ। ਇਸ ਕਰਕੇ ਮੈਂ ਤਾਂ ਇਹ ਕਹੂੰਗਾ ਵੀ ਇਕੱਠੇ ਹੋ ਜਾਣ, ਵਧੀਆ। ਪੰਜਾਬ ਦੀ ਪੰਥਕ ਪਾਰਟੀ ਸਭ ਤੋਂ ਸੌ ਸਾਲ ਪੁਰਾਣੀ ਪਾਰਟੀ ਹੈ, ਇਸ ਪਾਰਟੀ ਨੂੰ ਪੰਜਾਬ ਦੀ ਕਿਤੇ ਨਾ ਕਿਤੇ ਲੋੜ ਹੈ ਤੇ ਲੀਡਰਸ਼ਿਪ ਨੂੰ ਵੀ ਲੋੜ ਹੈਗੀ ਹੈ ਪੰਜਾਬ ਦੀ। ਤੇ ਇਹੀ ਸਾਨੂੰ ਤਾਂ ਇਹ ਹੈ ਵੀ ਕਿਸੇ ਨਾ ਕਿਸੇ ਤਰੀਕੇ ਸੁਖਬੀਰ ਬਾਦਲ ਆਪਣਾ ਹੱਠ ਛੱਡਣ ਤੇ ਫੈਸਲਾ ਕਰਨ ਤਾਂ ਕਿ Akali Dal ਪੰਜਾਬ ਸਟਰੋਂਗ ਹੋਵੇ।
ਕੀ ਜੇਕਰ ਸੁਖਬੀਰ ਬਾਦਲ ਅਸਤੀਫਾ ਦੇ ਦਿੰਦੇ ਆ, ਫੇਰ ਕੋਈ ਭਵਿੱਖ ਹੈ ਪਾਰਟੀ ਦਾ?
ਬਿਲਕੁਲ ਭਵਿੱਖ ਹੈਗਾ ਜੀ, ਪਰ ਉਹ ਕਿਤੇ ਨਾ ਕਿਤੇ ਜਦੋਂ ਇਹ Akali Dal ਇਕੱਠੇ ਹੋ ਜਾਊਗਾ, ਉਸ ਤੋਂ ਬਾਅਦ ਜਿਹੜੇ ਨਾਰਾਜ਼ਗੀਆਂ ਸੁਖਬੀਰ ਬਾਦਲ ਦੇ ਪ੍ਰਤੀ ਹੈਗੀਆਂ ਉਹ ਸਾਰੀਆਂ ਬਹਿ ਕੇ ਦੂਰ ਕਰ ਲੈਣਗੇ, ਤਾਂ ਮੈਨੂੰ ਲੱਗਦਾ ਭਵਿੱਖ ਹੈਗਾ।
ਜੀ
ਬੀਜੇਪੀ Akali Dal ਦੀ ਗੱਲਾਂ ਆਮ ਤੌਰ ਤੇ ਚੱਲ ਰਹੀਆਂ, ਜੇ ਅਲਾਇੰਸ ਹੁੰਦਾ ਤਾਂ ਫਿਰ ਇਹ ਸਰਕਾਰ ਬਣਾ ਪਾਉਣਗੇ।
ਜੀ ਠੀਕ ਹੈ, ਸ਼ੁਕਰੀਆ ਸੁਨੀਲ ਜੀ, ਸਮਾਂ ਕੱਢਿਆ ਤੁਸੀਂ, ਮਹੱਤਵਪੂਰਨ ਵਿਚਾਰ ਪੇਸ਼ ਕੀਤੇ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ। ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਮੈਂ ਜਸਪ੍ਰੀਤ ਗੱਲ ਕਰ ਰਿਹਾ ਲੁਧਿਆਣਾ ਜ਼ਿਲ੍ਹੇ ਤੋਂ।
ਜੀ
ਮੈਨੂੰ ਲੱਗਦਾ ਕਿ ਜਿਹੜੇ ਬਿਕਰਮ ਮਜੀਠੀਆ ਨੇ ਅੱਜ ਇੱਕ ਅਪੀਲ ਕੀਤੀ ਹੈ, ਜਿਹੜੇ ਬਾਗੀ ਅਕਾਲੀ ਨੇ ਜਾਂ ਕਿਹਾ ਕਿ ਮੈਂ ਨੰਗੇ ਪੈਰੀ ਜਾਣ ਨੂੰ ਵੀ ਤਿਆਰ ਹਾਂ, ਉਹਦਾ ਅਸਰ ਦੇਖਣ ਨੂੰ ਤਾਂ ਨਾਲ ਦੀ ਨਾਲ ਹੀ ਮਿਲ ਗਿਆ ਸੀ, ਕਿਉਂਕਿ ਚੰਦੂ ਮਾਜਰਾ ਨੇ Akali Dal ਜਿਹੜਾ ਸੁਰਜੀਤ ਇਸੇ ਕਰਕੇ ਬਣਾਇਆ ਗਿਆ ਕਿ ਪੰਥ ਦੀ ਤੇ Akali Dal ਦੀ ਜਿਹੜੀ ਆ ਉਹ ਮਜ਼ਬੂਤੀ ਨੂੰ ਵਧਾਉਣਾ ਵਾ। ਤੇ ਮੇਰਾ ਮੰਨਣਾ ਕਿ ਸ਼ਾਇਦ ਜਿਹੜੇ ਪੁਨਰ ਸੁਰਜੀਤ ਵਾਲੇ ਆਗੂ ਨੇ ਉਹਨਾਂ ਦਾ Akali Dal ਦੇ ਨਾਲ ਕੋਈ ਰੌਲਾ ਨਹੀਂ, ਉਹਨਾਂ ਦਾ ਸਿਰਫ ਇੱਕੋ ਹੀ ਰੌਲਾ ਕਿ ਸੁਖਬੀਰ ਬਾਦਲ ਜਿਹੜਾ ਉਹ ਪ੍ਰਧਾਨਗੀ ਉਹਨਾਂ ਦੀ ਅਸੈਪਟ ਨਹੀਂ ਕਰਦੇ, ਕਿਉਂਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ 'ਚ Akali Dal ਕਾਫੀ ਜ਼ਿਆਦਾ ਕਮਜ਼ੋਰ ਹੋ ਗਿਆ। ਤੇ ਜਿਵੇਂ ਹੁਣ ਬਿਕਰਮ ਮਜੀਠੀਆ ਦੀ ਗੱਲ ਸਾਹਮਣੇ ਆਈ ਆ, ਤਾਂ ਸ਼ਾਇਦ ਹੋ ਸਕਦਾ ਕਿ ਬਿਕਰਮ ਮਜੀਠੀਆ ਜਾਂ ਕਿਸੇ ਹੋਰ ਦੀ ਪ੍ਰਧਾਨਗੀ ਤੇ ਸਾਰੇ ਰਾਜੀ ਹੋ ਜਾਣ ਤੇ ਉਸ ਤੋਂ ਬਾਅਦ ਇਹ ਸਾਰੇ ਇਕੱਠੇ ਹੋ ਜਾਣ। ਬਾਕੀ ਸਤਾਰਾਂ ਦੀ ਗੱਲ ਹੁੰਦੀ ਹੈ, ਸਤਾਰਾਂ ਦੇ ਕਾਫੀ ਚੰਗੇ ਰਹੇ ਨੇ। ਮੈਨੂੰ ਲੱਗਦਾ ਕਿ ਇਕੱਠੇ ਬਿਕਰਮ ਮਜੀਠੀਆ ਦੀ ਇੱਕ ਛਤਰੀ ਹੇਠ ਸੁਖਬੀਰ ਬਾਦਲ ਦੀ ਪ੍ਰਧਾਨਗੀ।
ਜਸਪ੍ਰੀਤ ਜੀ, ਬਿਕਰਮ ਮਜੀਠੀਆ ਦਾ ਆਪ ਮੁਹਾਰੇ ਇਹ ਡਿਸੀਜਨ ਜਾਂ ਕੋਈ ਫੈਸਲਾ ਹੈ ਜਾਂ ਪਾਰਟੀ ਦੇ ਵੱਲੋਂ ਲਾਈ ਗਈ ਡਿਊਟੀ ਹੋ ਸਕਦੀ ਹੈ?
ਜੀ ਬਿਲਕੁਲ, ਜਿਹੜੇ ਹੁਣ ਕੁਝ ਦੇਖਣ ਨੂੰ ਆ ਰਿਹਾ ਕਿ ਸੁਖਬੀਰ ਬਾਦਲ ਥੋੜੇ ਬੈਕਫੁੱਟ ਤੇ ਨਜ਼ਰ ਆ ਰਹੇ ਨੇ। ਉਹ ਖੁਦ ਹੀ ਚਾਹੁੰਦੇ ਨੇ ਕਿ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਆ, ਚਾਹੇ ਪ੍ਰਧਾਨਗੀ ਉਹਨਾਂ ਕੋਲ ਰਹੇ ਜਾਂ ਨਾ ਰਹੇ। ਇਹ ਪਾਰਟੀ ਲੈਵਲ ਤੇ ਫੈਸਲਾ ਹੋ ਸਕਦਾ, ਜਿਵੇਂ ਭੁੰਦੜ ਸਾਹਿਬ ਉਹਨਾਂ ਦੇ ਨਾਲ ਨੇ ਜਾਂ ਇੰਦਰ ਦਿਆਲ ਜਾਂ ਹੋਰ। ਲੱਗਦਾ ਕਿ ਇਹਨਾਂ ਨੇ ਸਾਰਿਆਂ ਨੇ ਰਾਏ ਬਣਾਈ ਹੋਊਗੀ।
ਜੀ ਤੁਹਾਡੀ ਆਵਾਜ਼ ਕੱਟ ਰਹੀ ਹੈ, ਹੋ ਸਕਦਾ ਕੋਈ ਨੈਟਵਰਕ ਦੀ ਪ੍ਰੋਬਲਮ ਹੈ। ਸ਼ੁਕਰੀਆ ਸਮਾਂ ਕੱਢਿਆ, ਗੱਲਬਾਤ ਕੀਤੀ ਹੈ। ਅਗਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
Thank you sir ਜੀ, thank you, ਧੰਨਵਾਦ।
ਜੀ
ਮੈਂ ਨਿਸ਼ਾਨ ਸਿੰਘ ਬੋਲ ਰਿਹਾ ਜੀ, ਬਲਾਕ ਅਣਦਾਣਾ ਲਹਿਰੇ ਹਲਕੇ ਤੋਂ।
ਜੀ ਨਿਸ਼ਾਨ ਸਿੰਘ ਜੀ, ਸਵਾਗਤ ਹੈ।
ਸਰ ਹਾਂਜੀ, ਧੰਨਵਾਦ ਜੀ ਤੁਹਾਡਾ।
ਜੀ
ਸਰ ਜੀ, ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵਾਂ ਸਰਦਾਰ Sukhbir Singh Badal ਸਾਹਿਬ ਨੂੰ ਕਿ ਜਦੋਂ ਵੇਖੋ ਆਪਾਂ ਸਾਰੇ ਇੱਕ ਪਰਿਵਾਰ ਹੀ ਸਮਝੋ, Akali Dal ਇੱਕ ਪਰਿਵਾਰ ਹੈ
ਜੀ ਜੀ,
ਵੀ ਸਾਰੇ ਹੀ ਪਰਿਵਾਰ ਇਕੱਠਾ ਹੋ ਕੇ ਜੇ ਆਪਾਂ ਹਮਲਾ ਮਾਰੀਏ ਤਾਂ ਆਪਾਂ ਉਹ ਚੀਜ਼ ਕੋਈ ਵੀ ਕਿਸੇ ਚੀਜ਼ ਤੇ ਵੀ ਕਰੀਏ ਤਾਂ ਆਪਾਂ ਕਰ ਸਕਦੇ ਹਾਂ। ਤੇ ਜੇ ਇੱਕ ਪ੍ਰਧਾਨਗੀ ਦੇ ਅੜੇ ਹੋਏ ਨੇ ਤੇ ਪ੍ਰਧਾਨਗੀ ਦੇ ਜੇ ਇਹ ਜੇ ਸਾਰੇ ਇਕੱਠੇ ਹੁੰਦੇ ਹੋਣ ਤੇ ਸਾਨੂੰ ਕੀ ਇਤਰਾਜ਼ ਕੀ ਹੈ ਵੀ ਜੇ ਸਾਰੇ ਇਕੱਠੇ ਹੋ ਜੇ, ਫਿਰ ਵੀ ਤਾਂ ਇਹ ਜੇ ਪ੍ਰਧਾਨ ਤੋਂ ਇਹ ਘੱਟ ਨੇ, ਜੇ ਮੁੱਖ ਮੁੱਖ ਮੰਤਰੀ ਬਣ ਜਾਣਗੇ।
ਹੂੰ ਜੀ।
ਹਾਂਜੀ, ਤੇ ਇਹਨਾਂ ਦੀ ਫਿਰ ਵੀ ਸ਼ਾਬਾਸ਼ ਹੈ ਜੀ।
ਪਰ ਨਿਸ਼ਾਨ ਸਿੰਘ ਜੀ, ਕੋਈ ਸੰਭਾਵਨਾ ਹੈ ਜੇਕਰ ਇਹ ਇਕੱਠੇ ਵੀ ਹੋ ਜਾਂਦੇ ਆ ਤੇ ਲੋਕ ਉਸ ਏਕੇ ਜਾਂ ਇਕੱਠ ਨੂੰ ਵੋਟ ਦੇ ਦੇਣਗੇ ਜੋ ਕੁਝ ਦਸ ਸਾਲ ਦੀ ਸਰਕਾਰ 'ਚ ਬੀਤਿਆ ਤੇ ਵਾਪਰਿਆ?
ਹਾਂਜੀ, ਹਾਂਜੀ, ਦੇਖੋ ਜੀ, ਗੱਲ ਗੱਲ ਪਤਾ ਕੀ ਹੈ, ਸਿਆਣਿਆਂ ਦੀ ਕਹਾਵਤ ਹੈ ਕਿ ਬੰਦਾ ਡਿੱਗ ਡਿੱਗ ਕੇ ਸਵਾਰ ਹੁੰਦਾ ਹੈ।
ਹੂੰ
ਹਾਂਜੀ, ਵੀ ਜੋ ਮਜੀਠੀਆ ਸਾਹਿਬ ਹੁਣ ਆਏ ਨੇ, ਜਿੱਥੋਂ ਤੱਕ ਨੇ ਮੇਰਾ ਵਿਚਾਰ ਹੈ ਵੀ ਇਹ ਬਿਲਕੁਲ ਇਹਨਾਂ ਨੂੰ ਨੇੜੇ ਲਾਣਗੇ, ਇਹ ਬਿਲਕੁਲ ਇਕੱਠੇ ਹੋਣਗੇ ਤੇ ਆਉਣ ਵਾਲੇ ਅਗਲੇ ਸਰਕਾਰ ਇਹ ਅਕਾਲੀਆਂ ਦੀ ਬਣੇਗੀ, ਅਗਰ ਜੇ ਇਕੱਠੇ ਹੁੰਦੇ ਨੇ ਤਾਂ।
ਜੀ ਜੀ।
ਤਾਂ ਅਗਰ ਜੇ ਇਕੱਠੇ ਨਹੀਂ ਹੁੰਦੇ ਤੇ ਦੇਖੋ ਜੀ, ਇਹ ਜਿਹੜੇ ਅਸੀਂ ਵਰਕਰ ਆ ਨਾ ਜੀ, ਸਾਡਾ ਵੀ ਬੁਰਾ ਸਾਡਾ ਵੀ ਬੁਰਾ ਹਾਲ ਹੈ, ਸਾਨੂੰ ਨਹੀਂ ਪੁੱਛਦਾ ਕੋਈ
ਜੀ, ਜੀ,
ਕਿਉਂਕਿ ਜੇ ਇਕੱਠ ਹੋਵੇਗਾ, ਸਾਰੇ ਇਕੱਠੇ ਹੋ ਕੇ ਬਹਿਣਗੇ, ਸਾਰੇ ਅਸੀਂ ਗੱਲਾਂ ਕਰਾਂਗੇ, ਇਹਨਾਂ ਸੁਣਾਂਗੇ ਤੇ ਆਖਾਂਗੇ ਵੀ ਸਾਡੀ ਸਰਕਾਰ ਹੈ, ਅਕਾਲੀਆਂ ਦੀ ਸਰਕਾਰ ਹੈ ਇਹਨਾਂ ਨੂੰ ਮੈਂ ਤਾਂ ਇਹਨਾਂ
ਜੀ। ਠੀਕ ਹੈ, ਠੀਕ ਹੈ ਨਿਸ਼ਾਨ ਜੀ, ਸ਼ੁਕਰੀਆ, ਤੁਸੀਂ ਆਪਣੀ ਗੱਲ ਰੱਖੀ ਹੈ, ਤੁਹਾਡਾ ਧੰਨਵਾਦ ਹੈ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਇਕੱਠੇ ਹੁੰਦੇ ਆ ਤੇ ਤਾਂ ਹੀ ਕੋਈ ਗੱਲ ਹੋਏਗੀ। ਇਹ ਵੀ ਪਾਰਟੀ ਦੇ ਵਰਕਰ ਸੀਗੇ, ਕਹਿੰਦੇ ਅਸੀਂ ਵੀ ਅੱਜ ਜਿਹੜੇ ਆ ਉਹ ਆਪਣੇ ਆਪ ਨੂੰ ਖੋਏ ਹੋਏ ਮਹਿਸੂਸ ਕਰਦੇ ਆ ਔਰ ਕਹਿੰਦੇ ਸਾਡੀ ਵੀ ਗੱਲ ਤਾਂ ਸੁਣੀ ਜਾਏਗੀ ਜੇਕਰ ਪਾਰਟੀ ਇਕੱਠੀ ਹੁੰਦੀ ਹੈ ਤੇ ਸਰਕਾਰ ਦੇ ਰੂਪ ਦੇ ਵਿੱਚ ਆਉਂਦੀ ਹੈ। ਇਕੱਠੇ ਹੋਣ ਦੇ ਲਈ ਸਮਝੌਤੇ ਜ਼ਰੂਰੀ ਨੇ, ਕਿ ਕੋਈ ਸਮਝੌਤਾ ਕਰੇਗਾ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਆ, ਸਵਾਗਤ ਹੈ ਤੁਹਾਡਾ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਵਿਸ਼ੇ ਮੁਤਲਕ?
ਹਰਪ੍ਰੀਤ ਮਿਸਤਰੀ ਜੀ।
ਹੈਲੋ
ਹੈਲੋ, ਹਾਂਜੀ, ਮੈਂ ਮਾਨਸਾ ਤੋਂ ਬੋਲਦਾ ਜੀ, ਹਰਪ੍ਰੀਤ ਮਿਸਤਰੀ।
ਹਾਂਜੀ ਹਰਪ੍ਰੀਤ ਜੀ, ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੀ Akali Dal ਆ ਜਾਂ ਜੀ, ਇਹ ਹੁਣ ਇਹ ਹੱਥ ਹੱਥ ਪੈਰ ਮਾਰ ਰਹੀ ਹੈ ਵੀ ਕਿਤੇ ਜਿਵੇਂ Sukhbir Badal ਦੇ ਕੋਲ ਤਾਂ ਕੁਛ ਰਿਹਾ ਨਹੀਂ ਜੀ ਵੀ ਇਲੈਕਸ਼ਨ ਲੜਨ ਵਾਸਤੇ ਵੀ ਚੋਣਾਂ ਜਿੱਤਣਗੇ।
ਹੂੰ ਜੀ
ਹੁਣ ਇਹ ਕੋਈ ਇੱਕ ਸਿਆਸਤ ਹੈ ਵੀ ਆਪਾਂ ਮਜੀਠੀਆ ਨੂੰ ਮੂੰਹ ਕਰ ਦਈਏ ਵੀ ਹੋ ਸਕਦਾ ਵੀ ਸਾਰੇ ਇਕੱਠੇ ਹੋ ਕੇ ਆਪਾਂ ਇਲੈਕਸ਼ਨ ਜਿੱਤ ਲਈਏ।
ਹੂੰ
ਪਰ ਮੈਂ ਬੇਨਤੀ ਕਰਦਾ ਨਾ, ਚੰਦੂ ਮਾਜਰੇ ਵਰਗੇ ਨੇ, ਉਹ ਇੱਕ ਸਰਸੇ ਵਾਲੇ ਨੂੰ ਸਤਿਕਾਰ ਜੋ ਪੂਜਨੀਕ ਪਿਤਾ ਜੀ ਕਹਿ ਕੇ ਖਬਰਾਂ ਦੇ ਵਿੱਚ ਵੀ ਮਾਫੀ ਦੇਣ ਵਰਗਾ, ਉਹ ਚੀਜ਼ਾਂ ਨੂੰ ਇਹ ਸਾਡੇ ਜਿਹੜੇ ਲੋਕ ਨੇ ਉਹ ਕਦੇ ਭੁੱਲਦੇ ਨਹੀਂ।
ਹੂੰ
ਪਰ ਮੈਂ ਇਹ ਬੇਨਤੀ ਕਰਦਾ ਕਿ ਮਜੀਠੀਆ ਨੂੰ ਪ੍ਰਧਾਨ ਬਣਾ ਲੈਣ, ਚਾਹੇ ਕਿਸੇ ਨੂੰ ਮਰਜ਼ੀ ਪ੍ਰਧਾਨ ਬਣਾ ਲੈਣ, ਚਾਹੇ ਇਕੱਠੇ ਵੀ ਹੋ ਜਾਣ, ਜਿਹੜੇ ਸਾਡੇ ਬਰਗਾੜੀ ਕਾਂਡ ਤੇ ਹੋਰ ਲਾ ਲਓ ਤੁਸੀਂ ਜ਼ਖਮਾਂ, ਊਂ ਤਾਂ ਇਹ ਪੰਥਕ ਪਾਰਟੀ ਕਹਾਉਂਦੇ ਆ, ਸਹਾਰਾ ਲੈਂਦੇ ਨੇ ਡੇਰੇਵਾਦ ਦਾ।
ਹੂੰ ਹੂੰ
ਬੰਦੇ ਨੂੰ ਸਟੈਂਡ ਹੋਣਾ ਚਾਹੀਦਾ ਹੈ। ਜੇ ਪੰਥਕ ਪਾਰਟੀ ਕਹਾਉਂਦੇ ਨੇ ਇਹ, ਤਾਂ ਇਹ ਡੇਰੇਵਾਦ ਤੇ ਕਿਉਂ ਜਾਂਦੇ ਨੇ? ਸਾਡੇ ਗੁਰੂ ਸਾਹਿਬ ਨੇ ਕਿਹਾ ਸੀ, ਸਭ ਸਿੱਖ ਨੂੰ ਕੋ ਹੁਕਮ ਹੈ, ਗੁਰੂ ਮੰਨਿਓ ਗ੍ਰੰਥ, ਗੁਰੂ ਗ੍ਰੰਥ ਹੀ ਮੰਨਿਓ, ਪ੍ਰਗਟ ਗੁਰਾਂ ਕੀ ਦੇਹ।
ਹੂੰ
ਤੇ ਹੁਣ ਮੰਨ ਕੇ ਚਲੋ, ਹੁਣ ਮਜੀਠੀਆ ਦੇ ਵਿੱਚ ਪਹਿਲਾਂ ਇਹਨਾਂ ਦੇ ਸਰਸੇ ਵਾਲੇ ਦੇ ਗੁਣ ਗਾਈ ਗਏ, ਅੱਜ ਇਹ ਬਿਆਸ ਵਾਲੇ ਨੇ ਮਜੀਠੀਆ ਦੀ ਥੋੜੀ ਹਿਮਾਇਤ ਕਰਤੀ, ਹੁਣ ਕਹਿੰਦੇ ਵੀ ਮਜੀਠੀਆ ਨੂੰ ਪ੍ਰਧਾਨ ਲਾ ਦਿਓ। ਪਰ ਕਦੇ ਵੀ ਇਹ ਪੰਜਾਬ ਦੇ ਵਿੱਚ ਲੋਕ ਬਰਦਾਸ਼ਤ ਨਹੀਂ ਕਰਨਗੇ।
ਜੀ
ਇਹਨਾਂ ਦਾ ਜਿਹੜਾ ਵਜੂਦ ਹੈ ਇਹ ਇੱਕ ਥਾਂ ਖੜਨਾ ਚਾਹੀਦਾ ਹੈ, ਚਾਹੇ ਤਾਂ ਡੇਰੇਬਾਜ਼ ਨਾਲ ਹੀ ਖੜ ਜਾਣ ਤੇ ਜਾਂ ਇਹ ਖੜਨਾ। ਜਿਹੜੇ ਹੁਣ ਸਾਡੇ ਧਾਮੀ ਜੀ ਨੇ, ਉਹਨੇ ਇੱਕ ਵੀ ਬਿਆਨ ਨਹੀਂ ਦਿੱਤਾ।
ਜੀ
ਤਾਂ ਮੰਨ ਕੇ ਚਲੋ ਵੀ ਵੀ ਇਹ ਹੁਣ ਹੋ ਕੀ ਰਿਹਾ, ਇੱਕ ਪੰਥਕ ਪਾਰਟੀ ਸਹਾਰਾ ਲੈ ਰਹੀ ਹੈ ਡੇਰੇਬਾਜ਼ ਦਾ।
ਠੀਕ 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 ਹਰਪ੍ਰੀਤ ਜੀ ਸ਼ੁਕਰੀਆ, ਧੰਨਵਾਦ, ਸਮਾਂ ਕੱਢਿਆ, ਗੱਲਬਾਤ ਕੀਤੀ। ਇੱਕ ਹੋਰ ਕਾਲਰ ਜੁੜ ਗਏ ਆ, ਉਹਨਾਂ ਦੀ ਗੱਲਬਾਤ ਸੁਣਾਂਗੇ। ਸਵਾਗਤ ਹੈ ਜੀ, ਕੌਣ ਬੋਲਦੇ ਹੋ?
ਪਵਨ ਕੁਮਾਰ ਬੋਲ ਰਿਹਾ
ਜੀ? ਕੀ ਕਹਿਣਾ ਚਾਹੁੰਦੇ ਹੋ ਪਵਨ ਜੀ?
ਸਰ। ਜੋ ਇਸ ਟਾਈਮ ਤੇ ਜਿਸ ਤਰ੍ਹਾਂ ਅਪੀਲ ਕੀਤੀ ਆ, ਉਹਦੇ ਉਹਦਾ ਕੋਈ ਅਸਰ ਨਹੀਂ ਨਜ਼ਰ ਆਇਆ, ਕਿਉਂਕਿ ਜਿਹੜੇ ਜਿਹੜੇ ਲੋਕ ਬਾਗੀ ਧੜੇ ਆ, ਉਹ ਇਹ ਦੁਬਾਰਾ ਜਿਹੜਾ ਪਾਰਟੀ ਵਿੱਚ ਨਹੀਂ ਜੁਆਇਨ ਕਰਨਗੇ।
ਹੂੰ ਪਰ ਉਹਨਾਂ ਨੇ ਤਾਂ ਕਹਿਤਾ ਜੇ ਸੁਖਬੀਰ ਬਾਦਲ ਅਸਤੀਫਾ ਦੇਵੇ ਤੇ ਫਿਰ ਗੱਲ ਬਣ ਸਕਦੀ ਹੈ।
ਹਾਂ, ਬਿਲਕੁਲ ਬਿਲਕੁਲ, ਜੇ ਇਹ ਗੱਲ ਬਿਲਕੁਲ ਸਹੀ ਆ ਵੀ ਜੇ ਸੁਖਬੀਰ ਸਿੰਘ ਬਾਦਲ ਅੱਜ ਵੀ ਅੱਜ ਵੀ ਅਸਤੀਫਾ ਦੇ ਦੇਣ, ਦੇਖੋ ਦੇਖੋ ਜੇ ਸੁਖਬੀਰ ਸਿੰਘ ਬਾਦਲ ਅੱਜ ਅਸਤੀਫਾ ਦਿੰਦੇ, ਪਾਰਟੀ ਫਿਰ ਸਟੈਂਡ ਹੋ ਸਕਦੀ ਆ।
ਜੀ ਠੀਕ ਹੈ, ਸ਼ੁਕਰੀਆ ਜੀ, ਧੰਨਵਾਦ।
ਤੇ ਹਾਂਜੀ।
ਇੱਕ ਹੋਰ ਕਾਲਰ ਜੁੜੇ ਆ, ਉਹਨਾਂ ਦੀ ਗੱਲ ਸੁਣਾਂਗੇ। ਸਵਾਗਤ ਹੈ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲਦੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੁਲੱਖਣ ਸਿੰਘ ਜਲਾਲਾਬਾਦ ਪੱਛਮੀ ਬੋਲਦਾ ਜੀ।
ਜੀ ਸਵਾਗਤ ਹੈ ਸੁਲੱਖਣ ਸਿੰਘ ਜੀ।
ਹਾਂ, ਬੇਨਤੀ ਹੈ ਸਾਹਿਬ ਜੀ ਵੀ ਬੇਟਾ ਜੀ ਵੀ ਮਤਲਬ ਇਹ ਸੁਖਬੀਰ ਸਿੰਘ ਬਾਦਲ ਨਾ ਕਿਸੇ ਗੱਲ ਤੇ ਛੱਡਣ ਨੂੰ ਤਿਆਰ ਹੈ ਇਹ
ਜੀ।
ਸੁਖਬੀਰ ਸਿੰਘ ਬਾਦਲ ਨਾ ਮਜੀਠੀਏ ਨੂੰ ਅੱਗੇ ਲਿਆ ਕੇ ਤੇ ਆਪਦਾ ਛੱਡਣਗੇ ਕੰਮ ਤੇ ਫੇਰ ਹੀ ਇਹਨਾਂ ਦਾ ਇਕੱਠ ਹੋਊਗਾ, ਨਹੀਂ ਇਕੱਠ ਬਿਨਾਂ ਜਿੱਤਦੇ ਨਹੀਂ ਇਹ।
ਤੁਹਾਡਾ ਕਹਿਣ ਤੋਂ ਭਾਵ ਬਿਕਰਮ ਮਜੀਠੀਆ ਨੂੰ ਪ੍ਰਧਾਨ ਬਣਾਉਣ ਦੀ ਤਿਆਰੀ ਹੋ ਰਹੀ ਹੈ?
ਹਾਂ, ਪ੍ਰਧਾਨ ਉਹਨਾਂ ਨੂੰ ਬਣਾਉਣਗੇ ਤੇ ਜੇ ਇਹਨਾਂ ਦੇ ਕੋਲ ਪਾਵਰ ਆ ਗਈ ਤੇ ਸੀਐਮ ਆਪ ਬਣਨਗੇ।
ਯਾਨੀ ਕਿ ਸਮਝੌਤਾ ਹੋਏਗਾ ਵੀ ਸੀਐਮ ਮੈਂ ਬਣਾਂਗਾ ਤੇ ਪ੍ਰਧਾਨ ਤੁਸੀਂ ਬਣ ਜਾਓ।
ਹਾਂ, ਪ੍ਰਧਾਨ ਬਣਾਉਣਗੇ ਜੀ, ਪ੍ਰਧਾਨ ਅੱਗੇ ਵੀ ਆਦੀ ਹੁੰਦਾ ਸੀਐਮ ਤੋਂ ਪਹਿਲਾਂ ਵੀ।
ਜੀ, ਪਰ ਕੀ ਪ੍ਰਧਾਨ ਬਣਨ ਦੇ ਨਾਲ ਪਾਰਟੀ ਦੀ ਲੋਕਾਂ ਦੇ ਵਿੱਚ ਮਕਬੂਲੀਅਤ ਵਧੇਗੀ, ਵਾਪਸ ਪਰਤੇਗੀ ਜਿਹੜੀ ਸੀ ਪਹਿਲਾਂ ਕਦੇ?
ਆਪਣਾ ਸੁਖਬੀਰ ਦੀ ਜੀ?
Akali Dal ਦੀ।
Akali Dal ਦੀ ਪਰਤੂਗੀ, ਸੁਖਬੀਰ ਦੀ ਤਾਂ ਜੇ ਪਿੱਛੇ ਹੋਣਗੇ ਫੇਰ ਹੀ ਪਰਤੂਗੀ, ਨਹੀਂ ਤਾਂ।
ਮੈਂ ਉਹੀ ਪੁੱਛਦਾ, ਜੇ ਸੁਖਬੀਰ ਪਿੱਛੇ ਹਟ ਜਾਂਦੇ ਆ ਤੇ ਫਿਰ ਲੋਕ ਅੱਗੇ ਵੱਧ ਜਾਣਗੇ Akali Dal ਲਈ?
ਹਾਂ, ਲੋਕ Akali Dal ਨੂੰ ਚਾਹੁੰਦੇ ਆ, ਲੋਕ ਦੂਜੀਆਂ ਪਾਰਟੀਆਂ ਤੋਂ ਤੰਗ ਬਹੁਤ ਹੈਗੇ ਆ। ਸਾਡੇ ਹੁਣ ਇੱਥੇ ਜਲਾਲਾਬਾਦ 'ਚ ਸੁਖਬੀਰ ਸਾਹਿਬ ਜਿੱਤਦੇ ਰਹੇ ਹੈਗੇ ਆ। ਲੋਕ ਇਸ ਗੱਲ ਨੂੰ ਚਾਹੁੰਦੇ ਵੀ ਸੁਖਬੀਰ ਤੇ ਪਾਰਟੀ Akali Dal ਆ ਜੇ
ਜੀ, ਪਰ ਸੁਖਬੀਰ ਨੂੰ ਨਹੀਂ ਚਾਹੁੰਦੇ।
ਇਹਨਾਂ ਦੂਜੀਆਂ ਪਾਰਟੀਆਂ ਸੁਖਬੀਰ ਨੂੰ ਚਾਹੁੰਦੇ ਤਾਂ ਹੈ, ਪਰ ਉਹਨਾਂ ਨੂੰ ਚਾਹੁੰਦੇ ਜਦੋਂ ਕਈ ਗਲਤੀਆਂ ਗੁਲਤੀਆਂ ਜਦੋਂ ਹੋ ਜਾਂਦੀਆਂ ਬੰਦੇ ਤਾਂ ਫਿਰ ਥੋੜਾ ਪਾਸਾ ਵੱਟਣ ਲੱਗ ਜਾਂਦੇ ਆ।
ਜੀ ਠੀਕ ਹੈ ਸੁਲੱਖਣ ਸਿੰਘ ਜੀ, ਸ਼ੁਕਰੀਆ, ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਆਪਣੇ ਵਿਚਾਰ ਜਿਹੜੇ ਆ ਉਹ ਹਮੇਸ਼ਾ ਸਾਂਝੇ ਕਰਦੇ ਹੋ ਵੱਖ-ਵੱਖ ਵਿਸ਼ਿਆਂ ਦੇ ਉੱਤੇ, ਮਿਹਰਬਾਨੀ, ਧੰਨਵਾਦ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ, ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ, ਹਾਂਜੀ ਸਰ,
ਹੈਲੋ, ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ?
ਬਲਵਿੰਦਰ ਗਿੱਲ ਬੋਲ ਰਿਹਾ ਜੀ, ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਤੋਂ ਜੀ।
ਜੀ ਗਿੱਲ ਸਾਹਿਬ, ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ ਥੋੜਾ ਜਿਹਾ ਮੁੱਦਾ ਦੱਸ ਦਿਓਗੇ?
ਮੁੱਦਾ ਇਹੀ ਹੈ ਕਿ ਜੇਕਰ ਸੁਖਬੀਰ ਬਾਦਲ ਅਸਤੀਫਾ ਦੇ ਦਿੰਦੇ ਆ ਤਾਂ ਜਿਹੜੇ ਬਾਗੀ ਅਕਾਲੀ ਹੈ, ਜਿਹੜੇ ਪੁਨਰ ਸੁਰਜੀਤ ਵਾਲੇ, ਉਹ ਕਹਿੰਦੇ ਅਸੀਂ ਇਕੱਠੇ ਹੋ ਜਾਂਗੇ, ਕਿਉਂਕਿ ਬਿਕਰਮ ਮਜੀਠੀਆ ਹੋਰਾਂ ਨੇ ਕਿਹਾ ਮੈਂ ਸਾਰਿਆਂ ਨੂੰ ਇਕੱਠੇ ਕਰਨ ਆਇਆ।
ਬਿਲਕੁਲ ਜੀ, ਇਹ ਤੁਹਾਡੀ ਗੱਲ ਜਿਹੜੀ ਆ ਬਿਲਕੁਲ ਸੱਚੀ ਆ, ਉਹ ਦਰੁਸਤ ਆ। ਜਿਹੜੇ ਪੁਰਾਣੇ ਲੀਡਰ ਜਿਹੜੇ ਸ਼੍ਰੋਮਣੀ Akali Dal ਤੋਂ ਵੱਖ ਹੋ ਗਏ ਆ, ਜਿਹੜੇ ਪੁਰਾਣੇ ਸੂਝਵਾਨ ਸੀ, ਉਹਨਾਂ ਦੀ ਡਿਮਾਂਡ ਹੀ ਇੱਕ ਸੀਗੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਹੜੀ ਆ ਪ੍ਰਧਾਨਗੀ ਛੱਡਣ ਤਾਂ ਕਿਸੇ ਯੋਗ ਉਮੀਦਵਾਰ ਨੂੰ ਸ਼੍ਰੋਮਣੀ Akali Dal ਦਾ ਪ੍ਰਧਾਨ ਲਾਇਆ ਜਾਵੇ। ਔਰ ਮੈਂ ਸਮਝਦਾ ਵਾਂ ਜਿਸ ਵਿਸ਼ਵਾਸ ਦੇ ਨਾਲ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਜਿਹੜੀ ਆਪਣੇ ਬਾਣੀ ਦੇ ਵਿੱਚ ਜਿਹੜਾ ਉਹਨਾਂ ਨੇ ਬੋਲ ਕੇ ਗੱਲ ਕਹੀ ਹੈ ਕਿ ਮੈਂ ਸਾਰੇ ਇਕੱਠੇ ਕਰਨਾ, ਉਹ ਡੈਫੀਨੇਟਲੀ ਇਕੱਠੇ ਹੋ ਸਕਦੇ ਆ ਔਰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਵਾ, ਇਹ ਗੱਲ ਸੱਚਾਈ ਆ।
ਜੀ ਠੀਕ ਹੈ ਬਲਵਿੰਦਰ ਜੀ, ਸ਼ੁਕਰੀਆ, ਸਮਾਂ ਕੱਢਿਆ, ਗੱਲਬਾਤ ਕੀਤੀ ਹੈ। ਇੱਕ ਹੋਰ ਕਾਲਰ ਜੁੜੇ ਆ, ਉਹਨਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ ਜੀ। ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਹੈਲੋ, ਮੈਂ ਮੈਂ ਜੋਗਾ ਸਿੰਘ ਧਨੌਲਾ ਪਟਿਆਲਾ ਤੋਂ ਬੋਲਦਾ ਜੀ।
ਹੈਲੋ ਜੀ, ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਇਹ ਚਾਹੁੰਦਾ ਜੀ ਵੀ ਇਸ ਵੇਲੇ ਜਿਹੜਾ ਇਸ ਰਾਜਨੀਤਿਕ ਤੌਰ ਤੇ ਝਮੇਲਾ ਪਿਆ ਹੋਇਆ ਗਾ, ਪੰਜਾਬ ਦੇ ਕਾਇਆ ਕਲਪ ਲਈ, ਪੰਜਾਬ ਨੂੰ ਅੱਗੇ ਲੈ ਕੇ ਜਾਣ ਲਈ ਇੱਕ ਸਾਡੀ ਜਿਹੜੀ ਪਹਿਲਾਂ ਰਾਜਨੀਤਿਕ ਪਾਰਟੀ ਸੀਗੀ, ਲੋਕਲ ਪਾਰਟੀ ਜਿਹਨੂੰ ਕਹਿੰਦੇ ਅਸੀਂ Akali Dal ਹੈਗਾ, ਉਹਦਾ ਦੁਬਾਰਾ ਗਠਿਤ ਹੋਣਾ, ਸੰਗਠਿਤ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਮੈਂ ਕਹਿੰਦਾ ਵੀ ਕਿਹੜੀ ਹਉਮੈ ਨੂੰ ਪਏ ਹੋਏ ਨੇ ਰਾਜਨੀਤਿਕ ਲੋਕ ਇਹ ਇਹ ਸਾਰੇ ਆਪਣੀ ਹਉਮੈ ਛੱਡ ਕੇ ਇੱਕ ਵੱਡੀ ਕਮੇਟੀ ਬਣਾ ਲੈਣ ਆਪਣੀ ਤੇ ਉਹਦੇ ਮੁਤਾਬਕ ਇਹ ਗੱਲ ਕਰ ਲੈਣ।
ਜੀ ਜੀ।
ਇਹ ਜ਼ਰੂਰੀ ਤਾਂ ਨਹੀਂ ਵੀ ਇੱਕੋ ਹੀ ਬੰਦਾ ਉਹਦਾ ਸਰਬਰਾਹ ਰਹੇਗਾ।
ਜੀ।
ਜੇ ਪੰਜਾਬ ਦਾ ਇਹ ਪਤਾ ਭਲਾ ਚਾਹੁੰਦੇ ਨੇ ਤਾਂ ਜ਼ਰੂਰੀ ਹੈ ਜੀ ਧਾਲੀਵਾਲ ਸਾਹਿਬ, ਇਹ ਇਹ ਇੱਕ ਪਾਰਟੀ ਦਾ ਇੱਕ ਬੜਾ ਸੰਗਠਿਤ ਗਰੁੱਪ ਬਣਾ ਲੈਣ, ਉਹਦੇ ਮੁਤਾਬਕ ਇਹ ਕਾਰਵਾਈ ਕਰਨ।
ਜੀ, ਠੀਕ ਹੈ, ਸ਼ੁਕਰੀਆ ਜੀ ਤੁਹਾਡਾ ਵੀ ਧੰਨਵਾਦ, ਤੁਸੀਂ ਸਮਾਂ ਕੱਢ ਕੇ ਆਪਣੀ ਜਿਹੜੀ ਰਾਏ ਸਾਂਝੀ ਕੀਤੀ।
ਧੰਨਵਾਦ ਜੀ।
ਇੱਕ ਹੋਰ ਕਾਲਰ ਜੁੜ ਚੁੱਕੇ ਆ, ਉਹਨਾਂ ਦਾ ਵਿਚਾਰ ਜਾਣਾਂਗੇ। ਸਵਾਗਤ ਹੈ, ਕੌਣ ਗੱਲ ਕਰਦੇ ਹੋ, ਕਿੱਥੋਂ ਬੋਲਦੇ ਹੋ?
ਗੁਰਚਰਨ ਸਿੰਘ ਬੋਲਦਾ ਜੀ ਮਸਤਗੜ੍ਹ ਤੋਂ।
ਮਾਫੀ, ਕੌਣ ਗੱਲ ਕਰ ਰਹੇ ਹੋ?
ਗੁਰਚਰਨ ਸਿੰਘ ਮਸਤਗੜ੍ਹ ਤੋਂ ਜੀ।
ਗੁਰਚਰਨ ਜੀ, ਸਵਾਗਤ ਹੈ।
ਇਹ ਜੀ ਮੈਂ ਇੱਕ ਕਹਿਣਾ ਚਾਹੁੰਦਾ ਵੀ ਇਹਨਾਂ ਦਾ ਸਾਡਾ ਗੁਰੂ ਗ੍ਰੰਥ ਸਾਹਿਬ ਸੋਨੇ ਦੀ ਸ਼ਾਹੀ ਵਾਲਾ ਵੇਚਤਾ ਦਸ ਕਰੋੜ ਦਾ, ਇਹਨਾਂ ਨੂੰ ਚਾਹੀਦਾ, ਇਹਨਾਂ ਨੂੰ ਬਣਾਉਣਾ ਨਹੀਂ ਚਾਹੀਦਾ ਅਕਾਲੀਆਂ ਨੂੰ,
ਹੂੰ, ਚਾਹੇ ਇਕੱਠੇ ਵੀ ਹੋਣ ਤਾਂ ਵੀ।
ਤਾਂ ਵੀ ਨਹੀਂ ਚਾਹੀਦਾ ਇਹਨਾਂ ਨੂੰ। ਇਹਨਾਂ ਦਾ ਸਾਡਾ ਮਹਾਰਾਜ ਦੇ ਹੱਥੀਂ ਲਿਖੀ ਬੀੜ ਜਿਹੜੀ ਉਹ ਦਸ ਕਰੋੜ ਦੀ ਵੇਚਤੀ ਇਹਨਾਂ
ਜੀ
ਬਾਹਰ ਕੈਨੇਡਾ 'ਚ।
ਜੀ
ਹਾਂ, ਸੋਨੇ ਦੀ ਸ਼ਾਹੀ ਨਾਲ ਲਿਖੀ ਸੀ ਉਹ ਹੱਥੀਂ।
ਜੀ।
ਇਹ ਖਾ ਹੀ ਗਏ ਸਾਰੇ ਸ਼੍ਰੋਮਣੀ Akali Dal ਨੂੰ, ਗੁਰਦੁਆਰਿਆਂ ਦੀਆਂ ਗੋਲਕਾਂ ਹੀ ਖਾ ਗਏ ਸਾਰੀਆਂ।
ਹੂੰ ਹੂੰ,
ਹਾਂਜੀ।
ਠੀਕ ਹੈ ਗੁਰਚਰਨ ਜੀ, ਸ਼ੁਕਰੀਆ, ਤੁਸੀਂ ਸਮਾਂ ਕੱਢਿਆ, ਤੁਸੀਂ ਆਪਣੀ ਰਾਏ ਸਾਂਝੀ ਕੀਤੀ ਹੈ। ਇਹ ਬਿਲਕੁਲ ਵੀ ਇਤਫਾਕ ਨਹੀਂ ਰੱਖਦੇ, ਕਹਿੰਦੇ ਚਾਹੇ ਇਕੱਠੇ ਹੋਣ ਜਾਂ ਨਾ ਵੀ ਹੋਣ, ਪਰ ਜਿਹੜੇ ਹੈ ਇਹਨਾਂ ਦੇ ਨਾਲ ਜੁੜਨਾ ਨਹੀਂ ਹੈ। ਪਰ ਲੀਡਰ ਆਵਾਜ਼ ਦੇ ਰਹੇ ਹੈ ਕਿ ਪਾਰਟੀ ਸਮਝੌਤਿਆਂ ਚੋਂ ਨਿਕਲੀ ਹੋਈ ਪਾਰਟੀ ਹੈ, ਸੈਕਰੀਫਾਈਸ ਕਰਕੇ ਔਰ ਮੋਰਚਿਆਂ ਦੇ ਵਿੱਚੋਂ ਨਿਕਲ ਕੇ ਪੰਜਾਬ ਦੇ ਹੱਕ ਹਕੂਕ ਦੇ ਲਈ ਖੜਨ ਵਾਲੀ ਪਾਰਟੀ ਹੈ, ਤੇ ਇਸ ਨੂੰ ਅੱਜ ਫੇਰ ਸਮਝੌਤੇ ਕਰਨੇ ਪੈਣਗੇ ਆਪਣੇ ਆਪ ਦੇ ਨਾਲ ਲੀਡਰਾਂ ਨੂੰ। ਇੱਕ ਹੋਰ ਕਾਲਰ ਜੁੜ ਚੁੱਕੇ ਆ, ਉਹਨਾਂ ਦੀ ਵੀ ਗੱਲ ਸੁਣਾਂਗੇ। ਸਵਾਗਤ ਹੈ, ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ
ਹੈਲੋ,
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬਿੱਕੂ ਗਿੱਲ ਗੱਲ ਕਰ ਰਿਹਾ ਜੀ।
ਜੀ, ਬੇਨਤੀ ਕਰੋ ਜੀ।
ਹਾਂਜੀ ਸਰ, ਮੈਂ ਇਹ ਕਹਿਣਾ ਚਾਹੁੰਦਾ ਸੀ, ਜਿਹੜੀ ਅੱਜ ਕੱਲ੍ਹ ਗੱਲ ਚੱਲਦੀ ਪਈ ਹੈ ਸਮਝੌਤੇ ਬਾਰੇ, ਜੇ ਪਹਿਲਾਂ ਹੀ ਮਤਲਬ ਵੀ ਕੋਈ ਵਧੀਆ ਕੰਮ ਕੀਤੇ ਹੁੰਦੇ ਤਾਂ ਸਾਨੂੰ ਅੱਜ ਇਹ ਲੋੜ ਨਾ ਪੈਂਦੀ।
ਹੂੰ ਜੀ, ਹੂੰ
ਅਤੇ Akali Dal ਕਿਉਂਕਿ ਇਹ ਉਹੀ ਉਹਨਾਂ ਦੀ ਪਾਰਟੀ ਆ ਜਿਹੜੇ ਉੱਧਰੋਂ ਨਿਕਲੇ ਹੋਏ ਨੇ ਦੂਸਰੀ ਪਾਰਟੀ 'ਚੋਂ, ਉਹ ਦੁਬਾਰਾ ਕਿਤੇ ਨਾ ਕਿਤੇ ਜੇ ਗੱਠਜੋੜ ਹੁੰਦਾ ਤਾਂ ਪੰਜਾਬ ਨੂੰ ਫਾਇਦਾ ਹੋਊਗਾ ਜੀ।
ਹੂੰ ਜੀ
ਜੀ ਸਰ।
ਜੀ, ਠੀਕ ਹੈ ਗਿੱਲ ਸਾਹਿਬ, ਸ਼ੁਕਰੀਆ, ਤੁਸੀਂ ਆਪਣੀ ਰਾਏ ਸਾਂਝੀ ਕੀਤੀ ਹੈ ਵੀ ਜੇਕਰ ਅਜਿਹੇ ਕੰਮ ਨਾ ਕੀਤੇ ਹੁੰਦੇ, ਨਾ ਅਲੱਗ ਥਲੱਗ ਹੋਣਾ ਪੈਂਦਾ, ਨਾ ਸੱਤਾ ਤੋਂ ਬਾਹਰ ਹੋਣਾ ਪੈਂਦਾ ਤੇ ਨਾ ਹੀ ਅੱਜ ਇਕੱਠੇ ਹੋਣ ਦੀਆਂ ਚਾਰਾਜੋਈ ਜਿਹੜੀ ਹੈ ਉਹ ਕਰਨੀ ਪੈਂਦੀ। ਸੋ ਹੋਰ ਵਿਸ਼ੇ ਦੇ ਨਾਲ ਜਿਹੜਾ ਹੈ ਫਿਰ ਮਿਲਾਂਗੇ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਤੇ ਤੁਹਾਡੀ ਵੱਧ ਤੋਂ ਵੱਧ ਸ਼ਮੂਲੀਅਤ ਜਿਹੜੀ ਹੈ ਪ੍ਰੋਗਰਾਮ 'ਚ ਦਰਜ ਕਰਵਾਈ ਜਾਵੇ। ਬਹਰਹਾਲ ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਧੰਨਵਾਦ, ਤੁਸੀਂ ਸਮਾਂ ਕੱਢ ਕੇ ਵਿਸ਼ਿਆਂ ਦੇ ਉੱਤੇ ਆਪਣੀ ਮਹੱਤਵਪੂਰਨ ਜਿਹੜੀ ਵਿਚਾਰਧਾਰਾ ਹੈ, ਜਿਹੜੀ ਤੁਹਾਡਾ ਕੋਈ ਉਹਦੇ ਉੱਤੇ ਤੁਹਾਡੀ ਸੋਚ ਹੈ, ਉਹ ਸਾਂਝੀ ਕਰਦੇ ਹੋ, ਇਸ ਲਈ ਮਿਹਰਬਾਨੀ। ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।